ਤੇ ਦੂਜੇ ਪਾਸੇ ਉਹਨਾਂ ਕਿਹਾ ਕਿ ਇਹ ਵੀ ਧਿਆਨ ਵਿੱਚ ਆਇਆ ਹੈ ਕਿ ਕਈ ਲੋਕੀ ਜੋ ਕੰਮ ਕਿਤੇ ਹੋਰ ਕਰਦੇ ਹਨ, ਮਤਲਬ ਕਿ ਜੋ ਘਰਾਂ 'ਚ ਬੈਠੇ ਤਨਖਾਹ ਲੈ ਰਹੇ ਹਨ, ਉਹਨਾਂ ਦੇ ਖਿਲਾਫ
ਕਮੇਟੀ ਦੇ ਵਿੱਚ ਕੋਈ ਦਿੱਕਤ ਆਉਂਦੀ ਆ ਤਾਂ ਸਾਡੇ ਕੋਲ ਹੁਣ ਚੰਡੀਗੜ੍ਹ ਸ਼ੇਰ ਬੈਠਾ ਹੈ। ਹੁਣ ਸਾਨੂੰ ਕੋਈ ਡਰਨ ਦੀ ਜਾਂ ਦਬਕਣ ਦੀ ਜਾਂ
ਉਹਨਾਂ ਨੂੰ ਵੀ ਨੰਬਰਦਾਰੀ ਦੀ ਜਿਹੜੀ ਤਰੱਕੀ ਆ, ਉਹ ਮਿਲੂਗੀ। ਇਸ ਤੋਂ ਇਲਾਵਾ ਜਿਵੇਂ E C S, E P F ਅਤੇ ਸਾਡੀ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਬਹਾਲੀ ਵਾਲੀ ਜਿਹੜੀ ਡਿਮਾਂਡ ਚੱਲਦੀ ਆ।
ਇਹ ਮਾੜੀ ਗੱਲ ਹੈ ਜੀ, ਬਿਲ- ਬਿਲਕੁਲ ਮਾੜੀ ਗੱਲ ਹੈ। ਔਰ ਜਿਹੜੇ ਜੀ ਤੁਸੀਂ ਇਹ ਮਾ- ਮੇ- ਮੇਰੇ ਆਉਣ ਤੋਂ ਪਹਿਲਾਂ ਮਾਨਯੋਗ ਈਓ ਸਾਹਿਬ ਦੇ ਧਿਆਨ ਵਿੱਚ ਲੈ ਕੇ ਆਓ, ਇਨ ਰਾਈਟਿੰਗ 'ਚ ਦਿਓ।
ਸੰਘਰਸ਼ ਕਰ ਰਹੇ, ਇੱਕ ਪਾਸੇ ਜਿਹਨਾਂ ਜਿਹਨਾਂ ਲੋੜ ਹੈ ਉਹਨਾਂ ਨੂੰ ਨੌਕਰੀ ਨਹੀਂ ਮਿਲ ਰਹੀ, ਇੱਕ ਪਾਸੇ ਘਰੇ ਬੈਠੇ ਤਨਖਾਹਾਂ ਲੈ
ਨਹੀਂ, ਮੈਂ ਤਾਂ ਕਹਿ ਰਿਹਾ ਉਹਨਾਂ ਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ ਹੈ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਠੇਕੇਦਾਰੀ ਸਿਸਟਮ, ਠੇਕੇਦਾਰੀ ਸਾਡੇ ਸਮਾਜ ਤੇ ਲਾਹਨਤ ਹੈ। ਠੇਕੇਦਾਰੀ ਪ੍ਰਥਾ 'ਚ ਵੱਡਾ ਯੋਗਦਾਨ ਸਾਡੀ ਪ੍ਰਧਾਨਗੀ ਮੰਡਲ ਦੇ ਹੀ ਸਭ ਨੂੰ ਜ਼ਿੰਮੇਵਾਰ ਮੰਨਦਾ ਹਾਂ। ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਾਂਗਾ ਕਿ ਸਾਡੀ ਕੌਮ ਦੇ ਜਜ਼ਬਾਤਾਂ ਨੂੰ ਸਮਝਦੇ ਹੋਏ ਇਸ ਦਾ ਛੇਤੀ ਹੱਲ ਕੱਢਣ। ਇਹ ਕਹਿਣਾ ਹੈ ਪੰਜਾਬ ਰਾਜ ਸਫਾਈ ਕਮਿਸ਼ਨ ਦੇ ਚੇਅਰਮੈਨ ਚੰਦਨ ਗਰੇਵਾਲ ਦਾ, ਜੋ ਅੱਜ ਸਫਾਈ ਸੇਵਕਾਂ, ਸੀਵਰਮੈਨਾਂ, ਸਫਾਈ ਕਰਮਚਾਰੀਆਂ ਦੇ ਸੱਦੇ ਤੇ ਅੱਜ ਨਗਰ ਕੌਂਸਲ Khanna ਪਹੁੰਚੇ ਸਨ ਤੇ ਉਹਨਾਂ ਦਾ ਇੱਥੇ ਸਫਾਈ ਸੇਵਕਾਂ, ਸਫਾਈ ਕਰਮਚਾਰੀਆਂ ਨੇ ਉੱਘਾ ਸਵਾਗਤ ਕਰਦੇ ਹੋਏ ਕੀਤਾ ਅਤੇ ਉਹਨਾਂ ਇੱਥੇ ਸਫਾਈ ਸੇਵਕਾਂ, ਸਫਾਈ ਕਰਮਚਾਰੀਆਂ ਦੀਆਂ ਸਮੱਸਿਆਵਾਂ ਵੀ ਸੁਣੀਆਂ। ਇਸ ਮੌਕੇ ਤੇ ਉਹਨਾਂ ਦੇ ਨਾਲ Khanna ਨਗਰ ਕੌਂਸਲ ਦੇ ਈਓ ਚਰਨਜੀਤ ਸਿੰਘ ਮੌਕੇ ਤੇ ਮੌਜੂਦ ਸਨ। ਇਸ ਮੌਕੇ ਉਹਨਾਂ ਕਿਹਾ ਕਿ ਸਮਾਜ ਦੇ ਲੋਕਾਂ ਦੀਆਂ ਸਮੱਸਿਆਵਾਂ ਬਹੁਤ ਨੇ, ਉਹ ਸਭ ਮੇਰੇ ਧਿਆਨ ਵਿੱਚ ਹਨ। ਠੇਕੇਦਾਰੀ ਸਿਸਟਮ ਬਾਰੇ ਬੋਲਦੇ ਉਹਨਾਂ ਕਿਹਾ ਕਿ ਠੇਕੇਦਾਰੀ ਸਾਡੇ ਸਮਾਜ ਤੇ ਲਾਹਨਤ ਹੈ। ਮੈਂ ਕਿਸੇ ਵੀ ਤਰ੍ਹਾਂ ਦੀ ਨੌਕਰੀ ਕੱਚੇ ਤੌਰ ਤੇ ਤੇ ਕੀਤੀ ਗਈ ਨਿਯੁਕਤੀ ਦੇ ਬਿਲਕੁਲ ਖਿਲਾਫ ਹਾਂ ਔਰ ਤੁਹਾਨੂੰ ਯਕੀਨ ਦਿਵਾਦਾ ਕਿ ਦਵਾਉਂਦਾ ਹਾਂ ਕਿ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇਗਾ। ਮੈਂ ਇਸ ਸੰਬੰਧੀ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਸਾਡੀ ਕੌਮ ਦੇ ਜਜ਼ਬਾਤਾਂ ਨੂੰ ਸਮਝ ਕੇ ਉਹ ਛੇਤੀ ਇਸ ਦਾ ਹੱਲ ਕੱਢਣਗੇ। ਤੇ ਦੂਜੇ ਪਾਸੇ ਉਹਨਾਂ ਕਿਹਾ ਕਿ ਇਹ ਵੀ ਧਿਆਨ ਵਿੱਚ ਆਇਆ ਹੈ ਕਿ ਕਈ ਲੋਕੀ ਜੋ ਕੰਮ ਕਿਤੇ ਹੋਰ ਕਰਦੇ ਹਨ, ਮਤਲਬ ਕਿ ਜੋ ਘਰਾਂ 'ਚ ਬੈਠੇ ਤਨਖਾਹ ਲੈ ਰਹੇ ਹਨ, ਉਹਨਾਂ ਦੇ ਖਿਲਾਫ ਉੱਚ ਅਧਿਕਾਰੀਆਂ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ ਹੈ।
ਪਹਿਲਾਂ ਤਾਂ ਜੈ ਵਾਲਮੀਕੀ ਸਾਰਿਆਂ ਨੂੰ।
ਅੱਜ ਖੰਨੇ ਸ਼ਹਿਰ ਨੂੰ ਇੰਨਾ ਕਿ ਮਾਣ ਹੋ ਰਿਹਾ ਕਿ ਸਾਡੇ ਦੇ ਵਿੱਚ ਸਾਡਾ ਇੱਕ ਬੱਬਰ ਸ਼ੇਰ ਜਿਹੜਾ ਸਮਾਜ ਦੇ ਵਿੱਚ ਆ ਕੇ ਸਾਡੀ ਦੁੱਖ ਤਕਲੀਫਾਂ ਨੂੰ ਦੂਰ ਕਰਨ ਲਈ ਆਸ਼ਵਾਸਨ ਦੇ ਰਹੇ ਨੇ, ਔਰ ਸਾਨੂੰ ਵੀ ਇਸ ਗੱਲ ਦੀ ਬੜੀ ਉਮੀਦ ਹੈ ਕਿ ਲੀਡਰ ਸਾਡੇ ਕਈ ਹੋ ਹੋ ਕੇ ਲੰਘ ਗਏ, ਲੇਕਿਨ ਜੋ ਲੀਡਰ ਸਾਨੂੰ ਚੰਦਨ ਗਰੇਵਾਲ ਜੀ ਮਿਲੇ ਨੇ ਅੱਜ Khanna ਕਮੇਟੀ ਦੇ ਵਿੱਚ, ਉਹ ਪਹਿਲੀ ਦਫਾ ਆਏ ਨੇ। ਸਾਨੂੰ ਇੰਨਾ ਕਿ ਹੌਸਲਾ ਹੋ ਚੁੱਕਿਆ Khanna ਕਮੇਟੀ ਦੇ ਵਿੱਚ ਕਿ ਅੱਜ ਅਸੀਂ ਕਿਸੇ ਨੂੰ ਵੀ ਆਪਣਾ ਕਹਿ ਕੇ ਔਰ ਸੁਣ ਕੇ ਆਪਣਾ ਕੰਮ ਕਰਵਾ ਸਕਦੇ ਹਾਂ। ਅਗਰ ਸਾਨੂੰ Khanna ਕਮੇਟੀ ਦੇ ਵਿੱਚ ਕੋਈ ਦਿੱਕਤ ਆਉਂਦੀ ਆ ਤਾਂ ਸਾਡੇ ਕੋਲ ਹੁਣ ਚੰਡੀਗੜ੍ਹ ਸ਼ੇਰ ਬੈਠਾ ਹੈ। ਹੁਣ ਸਾਨੂੰ ਕੋਈ ਡਰਨ ਦੀ ਜਾਂ ਦਬਕਣ ਦੀ ਜਾਂ ਝਿਪਕਣ ਦੀ ਜ਼ਰੂਰਤ ਨਹੀਂ ਹੈ। ਅਸੀਂ ਸਿੱਧਾ ਜਾ ਕੇ ਆਪਣੇ ਸਿਪੇ ਸਲਾਰ ਨੂੰ ਜਾ ਕੇ ਫੜਾਂਗੇ ਵੀ ਆ ਜਾਓ ਪ੍ਰਭੂ ਇੱਧਰ ਨੂੰ, ਹੁਣ ਸਾਨੂੰ ਤੁਹਾਡੀ ਲੋੜ ਹੈ। ਸਾਨੂੰ ਇਸ ਗੱਲ ਦਾ ਬੜਾ ਮਾਣ ਮਹਿਸੂਸ ਹੋ ਰਿਹਾ ਵੀ ਅੱਜ ਸ਼ਹਿਰ ਦੀ ਵਾਲਮੀਕੀ ਸਮਾਜ ਨੂੰ ਅੱਜ ਐਡਾ ਕਿ ਹੌਸਲਾ ਹੋ ਚੁੱਕਿਆ ਕਿ ਅੱਜ ਸਾਨੂੰ ਇੰਨਾ ਪਤਾ ਵੀ ਕੋਡ ਆਫ ਕੰਡਕਟ ਤੋਂ ਬਾਅਦ ਸਾਡਾ ਕੋਈ ਵੀ ਕੰਮ ਨਹੀਂ ਰੁਕੂਗਾ।
ਸਾਰਿਆਂ ਨੂੰ ਜੀ ਜੈ ਵਾਲਮੀਕੀ। ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਜੋ ਹਮੇਸ਼ਾ ਸਮਾਜ ਦੀ ਆਵਾਜ਼ ਨੂੰ, ਮੁਲਾਜ਼ਮਾਂ ਦੀ ਆਵਾਜ਼ ਨੂੰ ਸਮੁੱਚੇ ਦੇਸ਼ ਤੱਕ ਲੈ ਕੇ ਜਾਂਦੇ ਹੋ। ਸਾਡੇ ਲਈ ਅੱਜ Khanna ਨਗਰ ਕੌਂਸਲ ਦੇ ਲਈ ਤੇ ਸਮੁੱਚੇ ਵਾਲਮੀਕਨ ਸਮਾਜ ਲਈ ਤੇ ਦਰਜਾ ਚਾਰ ਮੁਲਾਜ਼ਮਾਂ ਦੇ ਲਈ ਅੱਜ ਬੜਾ ਖੁਸ਼ੀ ਦਾ ਦਿਨ ਆ। ਸਾਡੇ ਪੰਜਾਬ ਦੇ ਜਿਹੜੇ ਸਫਾਈ ਦੇ ਸਫਾਈ ਕਮਿਸ਼ਨ ਨੇ ਸਾਡੇ ਸ਼੍ਰੀ ਚੰਦਨ ਗਰੇਵਾਲ ਸਾਹਿਬ, ਉਹ ਸਾਡੇ ਦਰਮਿਆਨ ਮੁਲਾਜ਼ਮਾਂ ਦੀ ਮੁਸ਼ਕਲਾਂ ਦਾ ਹੱਲ ਕਰਨ ਲਈ, ਉਹਨਾਂ ਦੀ ਸਮੱਸਿਆ ਸੁਣਨ ਲਈ ਨਗਰ ਕੌਂਸਲ Khanna ਦੇ ਵਿੱਚ ਪਹੁੰਚੇ ਨੇ। ਤੇ ਪਿਛਲੇ ਲੰਬੇ ਸਮੇਂ ਤੋਂ ਨਗਰ ਕੌਂਸਲ ਦੇ ਜਿਹੜੇ ਮੁਲਾਜ਼ਮਾਂ ਦੀ ਸਮੱਸਿਆ ਸੀ, ਜਿਹਦਾ ਪਿਛਲੀਆਂ ਜਿੰਨੀਆਂ ਵੀ ਸਰਕਾਰਾਂ ਆਈਆਂ ਅੱਜ ਤੱਕ ਹੱਲ ਨਹੀਂ ਕੀਤਾ। ਜਿਵੇਂ ਸਭ ਤੋਂ ਪਹਿਲੀ ਜਿਹੜੀ ਸਾਡੀ ਮੁਲਾਜ਼ਮਾਂ ਦੀ ਮੰਗ ਸੀ ਵੀ ਜਿਹੜੇ ਜਿੰਨੇ ਵੀ ਮੁਲਾਜ਼ਮ ਨੇ, ਸਫਾਈ ਕਰਮਚਾਰੀ ਨੇ, ਸੀਵਰਮੈਨ ਨੇ, ਦਰਜਾ ਚਾਰ ਮੁਲਾਜ਼ਮ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੱਕੇ ਕਰਿਆ ਜਾਵੇ। ਤੇ ਸਾਨੂੰ ਹੁਣ ਮੁਲਾਜ਼ਮਾਂ ਨੂੰ ਇਹ ਪੂਰਨ ਆਸ ਆ ਵੀ ਜਲਦ ਤੋਂ ਜਲਦ ਜਿਹੜੇ ਦਰਜਾ ਚਾਰ ਮੁਲਾਜ਼ਮ ਨੇ ਉਹ ਪੱਕੇ ਹੋਣਗੇ। ਤੇ ਅਤੇ ਉਹਨਾਂ ਦੀ ਜਿਹੜੀਆਂ ਹੋਰ ਮੰਗਾਂ ਨੇ, ਹੋਰ ਡਿਮਾਂਡਾਂ ਨੇ, ਜਿਵੇਂ ਸੀਨੀਅਰਟੀ ਦੇ ਆਧਾਰ ਤੇ ਜਿਹੜੀ ਹਾਈ ਕੋਰਟ ਦੀ ਵੀ ਡਾਇਰੈਕਸ਼ਨ ਆ, ਸੀਨੀਅਰਟੀ ਦੇ ਆਧਾਰ ਤੇ ਸਾਡੇ ਜਿਹੜੇ ਮੁਲਾਜ਼ਮ ਨੰਬਰਦਾਰ ਵੀਰ ਜਿਨ੍ਹਾਂ ਨੂੰ ਸੀਨੀਅਰਤਾ ਦੇ ਆਧਾਰ ਤੇ ਰੱਖਿਆ ਜਾਂਦਾ, ਉਹਨਾਂ ਨੂੰ ਵੀ ਨੰਬਰਦਾਰੀ ਦੀ ਜਿਹੜੀ ਤਰੱਕੀ ਆ ਉਹ ਮਿਲੂਗੀ। ਇਸ ਤੋਂ ਇਲਾਵਾ ਜਿਵੇਂ E C S, E P F ਅਤੇ ਸਾਡੀ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਬਹਾਲੀ ਵਾਲੀ ਜਿਹੜੀ ਡਿਮਾਂਡ ਚੱਲਦੀ ਆ ਰਹੀ ਹੈ, ਜਿਹਦੇ ਲਈ ਸਮੁੱਚਾ ਮੁਲਾਜ਼ਮ ਵਰਗ ਸੰਘਰਸ਼ ਕਰਦਾ ਆ ਰਿਹਾ, ਸਾਨੂੰ ਹੁਣ ਪੂਰਨ ਆਸ ਆ ਜਿਹੜੇ ਸਾਡੀ ਸਮਾਜ ਦੀ ਬੁਲੰਦ ਆਵਾਜ਼ ਆ, ਸਾਡੇ ਕੌਮ ਦੇ ਰਤਨ ਨੇ ਸ਼੍ਰੀ ਚੰਦਨ ਗਰੇਵਾਲ ਜੀ, ਜਿਨ੍ਹਾਂ ਦੇ ਹੱਥ ਇਹ ਮੌਜੂਦਾ ਸਰਕਾਰ ਨੇ ਬਾਗਡੋਰ ਸੌਂਪੀ ਹੈ ਇਹ ਦਰਜਾ ਚਾਰ ਮੁਲਾਜ਼ਮਾਂ ਦੀ, ਤੇ ਸਾਨੂੰ ਪੂਰਨ ਆਸ ਹੈ ਜਲਦ ਤੋਂ ਜਲਦ ਇਹ ਜਿਹੜੀ ਸਾਡੀਆਂ ਡਿਮਾਂਡਾਂ ਨੇ, ਸਾਡੀਆਂ ਅਹਿਮ ਮੰਗਾਂ ਨੇ, ਜਿਹੜੀਆਂ ਸਾਡੀਆਂ ਲੋੜਾਂ ਨੇ, ਸਮਾਜ ਨੂੰ ਤਰੱਕੀ ਦੇ ਰਾਹ ਤੇ ਜਿਹੜੀਆਂ ਲੈ ਕੇ ਜਾਣਗੀਆਂ, ਉਹ ਜਲਦ ਤੋਂ ਜਲਦ ਪੂਰਾ ਹੋਣਗੀਆਂ। ਅਸੀਂ ਚੰਦਨ ਗਰੇਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਇੱਕ ਛੋਟੇ ਜਿਹੇ ਸੱਦੇ ਤੇ ਅੱਜ Khanna ਪਹੁੰਚੇ ਨੇ ਤੇ ਜਲਦ ਕੋਡ ਆਫ ਕੰਡਕਟ ਖਤਮ ਹੋਣ ਦੇ ਸਾਰ ਸਮਾਜ ਦੀਆਂ ਜਿਹੜੀਆਂ ਅਹਿਮ ਮੰਗਾਂ ਨੇ ਉਹਨੂੰ ਪੰਜਾਬ ਸਰਕਾਰ ਵੱਲੋਂ ਹੱਲ ਕਰਾਉਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਮੀਡੀਆ ਦਾ ਧੰਨਵਾਦ, ਸਮੁੱਚੇ ਸਮਾਜ ਦਾ ਧੰਨਵਾਦ। ਜੈ ਵਾਲਮੀਕੀ ਜੀ।
ਅੱਜ ਨਗਰ ਕੌਂਸਲ Khanna ਦੇ ਵਿੱਚ ਸਫਾਈ ਮੁਲਾਜ਼ਮਾਂ, ਸੀਵਰਮੈਨਾਂ ਦੀ ਔਰ ਜਿਹੜੇ ਘਰੋਂ ਘਰੀ ਕੂੜਾ ਚੱਕਦੇ ਆ, ਉਹਨਾਂ ਨੇ ਉਚੇਚੇ ਤੌਰ ਤੇ ਇੱਥੇ ਬੁਲਾਇਆ ਸੀ, ਸੱਦਾ ਪੱਤਰ ਦਿੱਤਾ ਸੀ। ਇੱਥੇ ਬੁਲਾ ਕੇ ਉਹਨਾਂ ਨੇ ਮਾਣ ਇੱਜ਼ਤ ਬਖਸ਼ਿਆ, ਧੰਨਵਾਦ ਕਰਦਾ। ਤੇ ਨਾਲ ਦੇ ਨਾਲ ਜਿਹੜੀਆਂ ਉਹਨਾਂ ਨੂੰ ਮੁਸ਼ਕਲਾਤਾਂ, ਉਹਨਾਂ ਦੀ ਜਿਹੜੀਆਂ ਦੁਸ਼ਵਾਰੀਆਂ ਆ ਰਹੀਆਂ, ਉਹਨਾਂ ਦੇ ਨਾਲ ਵੀ ਅਸੀਂ ਰੂਬਰੂ ਹੋਏ ਆ ਔਰ ਉਹਨਾਂ ਦੀਆਂ ਮੁਸ਼ਕਲਾਤਾਂ ਸੁਣੀਆਂ। ਈਓ ਸਾਹਿਬ ਵੀ ਬੈਠੇ ਸੀਗੇ ਇੱਥੇ ਦੇ, ਤੇ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਪੂਰਨਤਾ ਦੇ ਤੌਰ ਤੇ ਹੱਲ ਵੱਲ ਨੂੰ ਲੈ ਕੇ ਜਾਈਏ ਔਰ ਜਿਹੜੇ ਇਹਨਾਂ ਦੇ ਹੱਕ ਹਕੂਕ ਆ ਉਹਨਾਂ ਨੂੰ ਕਾਇਮ ਰੱਖ ਸਕੀਏ।
ਤੁਹਾਡੇ ਵੱਲੋਂ ਇਹਨਾਂ ਨੂੰ ਭਰੋਸਾ ਦਿੱਤਾ ਗਿਆ ਔਰ ਜਿ- ਜਿਹੜੇ ਠੇਕੇਦਾਰੀ ਸਿਸਟਮ ਹੈ ਜਾਂ ਨ- ਕੱਚੇ ਪੱਕੇ ਨਵ- ਮੁਲਾਜ਼ਮਾਂ ਲਈ,
ਜਿਹੜਾ ਦੇਖੋ ਠੇਕੇਦਾਰੀ ਜਿਹੜੀ ਆ ਉਹ ਇਕੱਲੀ ਕਿਸੇ ਇੱਕ ਕਾਰਪੋਰੇਸ਼ਨ ਜਾਂ ਇੱਕ ਨਗਰ ਕੌਂਸਲ, ਇੱਕ ਨਗਰ ਕਮੇਟੀ ਦਾ ਮਸਲਾ ਨਹੀਂ ਹੈ। ਇਹ ਪੰਜਾਬ ਪੱਧਰ ਦੇ ਉੱਤੇ ਮਾਨਯੋਗ ਭਗਵੰਤ ਮਾਨ ਸਾਹਿਬ ਨਾਲ ਅਸੀਂ ਗੱਲ ਕਰਕੇ ਇਹ ਜਿਹੜੀ ਲਾਹਨਤ ਹੈ ਮੈਂ ਸਮਝਦਾ ਸਾਡੇ ਸਮਾਜ ਦੇ ਉੱਤੇ ਲੱਗੀ ਪਈ, ਉਹਨੂੰ ਲਾਹੁਣ ਦੇ ਵਿੱਚ ਅਸੀਂ ਮਾਨਯੋਗ ਭਗਵੰਤ ਮਾਨ ਸਾਹਿਬ ਨੂੰ ਰਿਕੁਐਸਟ ਕਰਾਂਗੇ। ਔਰ ਮੈਂ ਇਹ ਗੱਲ ਬੜੇ ਵਿਸ਼ਵਾਸ ਦੇ ਨਾਲ ਕਹਿੰਦਾ ਕਿ ਮਾਨਯੋਗ ਭਗਵੰਤ ਮਾਨ ਸਾਹਿਬ ਸਾਡੀਆਂ ਦੁਸ਼ਵਾਰੀਆਂ ਨੂੰ, ਸਾਡੀਆਂ ਜਿਹੜੀਆਂ ਇਸ ਕੌਮ ਦੀਆਂ ਜਿਹੜੀਆਂ ਜਜ਼ਬਾਤਾਂ ਨੂੰ ਸਮਝਦਿਆਂ ਹੋਇਆਂ ਇਹਨਾਂ ਦੇ ਪ੍ਰਤੀ ਸਿੰਪਥੈਟੀਕਲ ਜਿਹੜਾ ਹੱਲ ਕੱਢਣਗੇ।
ਤੁਸੀਂ ਉਹ, ਅ, ਅੱਜ ਅ, ਵਾਲਮੀਕ ਭਾਈਚਾਰੇ ਉਹ ਬਹੁਤ ਉੱਚੇ ਅਹੁਦੇ ਤੇ ਪਹੁੰਚੇ ਹੋ ਔਰ ਤੁਸੀਂ ਤੁਹਾਨੂੰ ਸਾਰੀਆਂ ਸਮੱਸਿਆ ਪਤਾ ਹੈ ਔਰ ਕਿ- ਕਿੰਨੀਆਂ ਕੁ ਇਹਨਾਂ ਸਮੱਸਿਆ ਬਾਰੇ ਤੁਸੀਂ ਕੀ, ਕੀ ਆਉਣ ਵਾਲੇ ਸਮੇਂ 'ਚ ਕੀ ਕਰੋਗੇ?
ਜੀ ਜੀ ਸਮੱਸਿਆਵਾਂ ਬਹੁਤ ਨੇ ਜੀ, ਠੀਕ ਹੈ।
ਹਾਂਜੀ ਹਾਂਜੀ।
ਇਹ ਜਿਹੜਾ ਅਹੁਦਾ ਵੀ ਮੈਨੂੰ ਮਿਲਿਆ ਇਹ ਇਹਨਾਂ ਦੇ ਪਿਆਰ ਵਿਸ਼ਵਾਸ ਸਦਕੇ ਹੈ। ਜਿੱਥੇ ਸਰਕਾਰ ਨੇ ਵਿਸ਼ਵਾਸ ਮੇਰੇ ਤੇ ਰੱਖਿਆ, ਉੱਥੇ ਨਾਲ ਦੇ ਨਾਲ ਸਮਾਜ ਦਾ ਵੀ ਵਿਸ਼ਵਾਸ ਹੈ। ਮੈਂ ਆਸ ਕਰਦਾ, ਅਕਾਲ ਪੁਰਖ ਦੇ ਚਰਨਾਂ 'ਚ ਬੇਨਤੀ ਵੀ ਕਰਦਾ ਕਿ ਇਸ ਵਿਸ਼ਵਾਸ ਨੂੰ ਬਹਾਲ ਰੱਖਣ ਦੇ ਲਈ ਮੈਨੂੰ ਸ਼ਕਤੀ ਦੇਣ ਔਰ ਇਹਨਾਂ ਦੀਆਂ ਆਸਾਂ ਉਮੀਦਾਂ ਤੇ ਮੈਂ ਪੂਰਾ ਉਤਰਾਂ, ਉਹਦੇ ਲਈ ਵੀ ਮੈਨੂੰ ਆਪਣਾ ਆਸ਼ੀਰਵਾਦ ਦੇਣ।
ਇੱਕ ਕੁਛ ਬੰਦੇ ਘਰ ਬੈਠੇ ਹੀ ਤਨਖਾਹ ਲਈ ਜਾ ਰਹੇ ਨੇ।
ਇਹ ਮਾੜੀ ਗੱਲ ਹੈ ਜੀ,
ਤੁਹਾਡੀ
ਹਾਂਜੀ, ਕੰਮ ਤੇ ਨਹੀਂ ਆਉਂਦੇ,
ਬਿਲ ਬਿਲਕੁਲ ਮਾੜੀ ਗੱਲ ਆ।
ਯੂਨੀਅਨ ਇਹਨਾਂ ਦੇ
ਸਿੱਧੀ ਬੈਂਕ 'ਚ ਉਹਨਾਂ ਦੀ ਤਨਖਾਹ ਜਾ ਰਹੀ ਹੈ, ਬੈਂਕ 'ਚ ਤਨਖਾਹ ਜਾਂਦੀ ਹੈ ਉਹਨਾਂ ਦੇ ਕਾਫੀ ਸਮੇਂ ਤੋਂ।
ਔਰ ਜਿਹੜੇ ਹਾਂ ਜੀ ਤੁਸੀਂ ਇਹ ਮੇਰੇ ਆਉਣ ਤੋਂ ਪਹਿਲਾਂ ਮਾਨਯੋਗ ਈਓ ਸਾਹਿਬ ਦੇ ਧਿਆਨ ਵਿੱਚ ਲੈ ਕੇ ਆਓ, ਇਨ ਰਾਈਟਿੰਗ 'ਚ ਦਿਓ।
ਬਹੁਤ ਸਮੇਂ ਤੋਂ ਮੁੱਦੇ ਚੱਕ ਇੱਥੇ ਕਈ ਸਾਲਾਂ ਤੋਂ ਚੱਕਿਆ ਜਾ ਰਿਹਾ ਜੀ ਮੁੱਦਾ।
ਇਹਨਾਂ ਇਹਨਾਂ ਦੇ ਚੱਕਰ ਨੇ ਇਹਨਾਂ ਯੂਨੀਅਨ ਵਾਲੇ ਹੀ ਬੰਦੇ।
ਨਹੀਂ, ਇਹਦੇ ਲਈ ਦੇਖੋ ਸਾਨੂੰ ਸਾਰਿਆਂ ਨੂੰ ਸਾਂਝਾ ਐਫਰਟ ਕਰਨਾ ਚਾਹੀਦਾ। ਜੇ ਅਸੀਂ ਸਰਕਾਰ ਕੋਲੋਂ ਰੁਜ਼ਗਾਰ ਮੰਗਦੇ ਹਾਂ, ਜੇ ਅਸੀਂ ਕਹਿੰਦੇ ਹਾਂ ਵੀ ਸਾਡਾ ਹੱਕ ਇੱਥੇ ਰੱਖ, ਤੇ ਹੱਕ ਸਾਡਾ ਫਿਰ ਕੰਮ ਕਰਨ ਦਾ ਵੀ ਬਣਦਾ। ਇਹ ਮਿਹਨਤਕਸ਼ ਕੌਮ ਹੈ, ਇਹ ਕੋਈ ਇਦਾਂ ਦੀ ਕੌਮ ਨਹੀਂ ਹੈ ਵੀ ਇਹਨਾਂ ਨੇ ਇਹ ਹੋ ਸਕਦਾ ਕੋਈ ਇੱਕ ਅੱਧੇ ਦੀ ਮਜਬੂਰੀ ਵੀ ਹੋਵੇ, ਪਰ ਉਹ
ਨਹੀਂ, ਇੱਕ ਪਾਸੇ ਇੱਕ ਪਾਸੇ ਸੰਘਰਸ਼ ਕਰ ਰਹੇ, ਇੱਕ ਪਾਸੇ ਜਿਹਨਾਂ ਜਿਹਨਾਂ ਲੋੜ ਹੈ ਉਹਨਾਂ ਨੂੰ ਨੌਕਰੀ ਨਹੀਂ ਮਿਲ ਰਹੀ, ਇੱਕ ਪਾਸੇ ਘਰੇ ਬੈਠੇ ਤਨਖਾਹਾਂ ਲੈ ਰਹੇ।
ਨਹੀਂ, ਮੈਂ ਤਾਂ ਕਹਿ ਰਿਹਾ ਉਹਨਾਂ ਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ। ਇਹ ਪਹਿਲਾਂ ਡਿਪਾਰਟਮੈਂਟ ਨੂੰ ਲੈਣਾ ਚਾਹੀਦਾ ਨਾ ਇਹਨੂੰ। ਤਾਂ ਜੇ ਮੇਰੇ ਤੱਕ ਕੋਈ ਗੱਲ ਆਉਂਦੀ ਤਾਂ ਡੈਫੀਨੇਟਲੀ ਮੈਂ ਵੀ ਕਾਰਵਾਈ ਕਰੂੰਗਾ।
ਠੀਕ ਹੈ, ਧੰਨਵਾਦ ਜੀ।